1100 ਰੁਪਏ ਦੇ ਵਿੱਚ 32 ਇੰਚ LED ਦਵਾਂਗੇ। ਇਹ ਪੰਜਾਬ ਦੀ ਸਭ ਤੋਂ ਵੱਡੀ ਸਕੀਮ ਲਾਈ ਆ।
ਭਾਜੀ, ਇਹ ਤਾਂ ਨੌਨ ਸਮਾਰਟ ਆ।
ਭਾਜੀ, ਤੁਸੀਂ 2100 ਰੁਪਈਆ ਦਿਓ, ਸਮਾਰਟ LED ਲੈ ਲਓ।
ਅੱਛਾ ਭਾਜੀ, ਇਹ ਗਰੰਟੀ ਗਰੰਟੀ ਮਿਲਦੀ ਹੈ ਜੀ?
ਪੂਰੀ ਭਾਜੀ, 1 ਸਾਲ ਦੀ ਗਾਰੰਟੀ, ਤੁਹਾਨੂੰ ਨਾਲ ਬਿੱਲ ਵੀ ਮਿਲੇਗਾ। ਪਲੱਸ ਇਸ ਤੋਂ ਇਲਾਵਾ ਇਹ ਤਾਂ ਆ ਗਈ 2100, ਜੇ 5100 ਰੁਪਏ ਦਿੰਦੇ ਹੋ ਤੇ 43 ਇੰਚ LED free ਦੇ ਦਾਂਗੇ।
ਸਰ, ਐਡੀ ਵੱਡੀ, ਭਾਜੀ, ਮੈਂ ਲੋਕਾਂ ਨੂੰ ਦਿਖਾਣਾ ਚਾਹੁੰਦਾ, ਇਹ ਇਦਾਂ ਦੀ ਸਕੀਮ ਬਾਰ-ਬਾਰ ਨਹੀਂ ਲੱਗਦੀ ਹੈ। ਭਾਜੀ, ਖੋਲ ਕੇ ਦਿਖਾ ਦਈਏ ਮਾੜਾ ਜਿਹਾ।
ਭਾਜੀ ਖੋਲੋ, ਲਓ, ਇਹ ਕਿਹੜਾ ਚੋਰੀ ਦਾ ਮਾਲ ਹੈ, ਲਓ।
ਸਰ, ਇੱਕ ਮਿੰਟ, 5100 ਰੁਪਏ ਲੈ ਰਹੇ ਆ, ਲੋਕਾਂ ਨੂੰ ਤਸੱਲੀ ਹੋਣੀ ਚਾਹੀਦੀ ਹੈ ਕਿ ਮਾਲ ਤਾਂ ਸਹੀ ਮਿਲ ਰਿਹਾ। ਭਾਜੀ, ਕਿਹੜਾ ਬ੍ਰਾਂਡ ਹੈ?
ਭਾਜੀ, ਡੱਬਾ ਬੰਦ ਸੈਨਿਓ ਦਾ, GST bill ਦੇ ਨਾਲ ਮਿਲੇਗਾ। ਭਾਜੀ, ਸਭ ਤੋਂ ਵੱਡਾ ਆਫਰ ਤਾਂ ਤੁਸੀਂ ਹਲੇ ਸੁਣਿਆ ਨਹੀਂ, ਇਹ ਤਾਂ 4K LED ਨਾਲ ਦਵਾਂਗੇ 5100 'ਚ, ਨਾਲ ਇਹ ਪੰਜ LEDਆਂ ਵੀ ਦਵਾਂਗੇ ਬਿਲਕੁਲ ਫ੍ਰੀ, ਜਿਹੜੇ ਘਰੇ ਬਹਿ ਕੇ ਵੀਡੀਓ ਸ਼ੇਅਰ ਕਰਨਗੇ, ਪਲੱਸ ਨਾਲ ਸਾਡਾ ਪੇਜ ਕੀਤਾ ਹੋਏਗਾ ਫੋਲੋ ਇੰਸਟਾਗ੍ਰਾਮ, ਫੇਸਬੁੱਕ ਔਰ YouTube ਦੇ ਉੱਤੇ।
ਮਤਲਬ 5000 ਦੇਣ ਦੀ ਲੋੜ ਨਹੀਂ।
ਉਹ 'ਚ ਪੈਸੇ ਦੇਣੇ ਹੀ ਨਹੀਂ ਆ, ਸਿਰਫ ਵੀਡੀਓ ਸ਼ੇਅਰ ਕਰਨੀ ਘਰ ਬਹਿ ਕੇ ਤੇ ਕਮੈਂਟਾਂ 'ਚ ਆਪਣੇ ਸ਼ਹਿਰ ਦਾ ਨਾਮ। ਅਸੀਂ ਕੱਢਾਂਗੇ ਪੰਜ ਲੱਕੀ ਫਾਲੋਅਰ ਦਾ, ਜਿਨ੍ਹਾਂ ਨੇ ਪੇਜ ਕੀਤਾ ਹੋਏਗਾ ਸਾਡਾ ਫੋਲੋ, ਉਹਨਾਂ ਨੂੰ ਦਵਾਂਗੇ ਪੰਜ LEDਆਂ 4K ਵਾਲੀਆਂ ਔਰ ਸਾਰੇ OTT channel ਚੱਲਣਗੇ, ਈਵਨ Netflix ਵੀ ਨਾਲ ਚੱਲੇਗਾ ਇਹਦੇ ਵਿੱਚ।
ਮੈਂ ਲੋਕਾਂ ਨੂੰ ਦੁਬਾਰਾ ਦੱਸਣਾ ਚਾਹੁੰਦਾ, ਇਹ ਸਕੀਮ ਬਾਰ-ਬਾਰ ਨਹੀਂ ਲੱਗਦੀ। Sethi telecom ਬਹੁਤ ਵੱਡਾ ਬ੍ਰਾਂਡ ਹੈ ਜੀ ਇਲੈਕਟ੍ਰਾਨਿਕਸ ਤੇ ਮੋਬਾਈਲ ਫੋਨ ਦੇ ਵਿੱਚ। ਪੰਜ LEDਆਂ ਇਹਨਾਂ ਦੇ ਪੇਜ ਤੇ ਲਾਈਵ ਕੱਢੀਆਂ ਜਾਣਗੀਆਂ। ਕਰਨਾ ਤੁਸੀਂ ਵੀਡੀਓ ਸ਼ੇਅਰ ਹੈ, ਕਮੈਂਟਾਂ ਸ਼ਹਿਰ ਦਾ ਨਾਮ, ਪਰਚੀਆਂ ਪੈਣਗੀਆਂ। ਚੈਨਲ ਨੂੰ ਫੋਲੋ ਕਰ ਲਿਓ, ਮਿਲਦੀ ਸਿਰਫ ਫੋਲੋ ਨੂੰ ਹੈ ਭਾਜੀ।
ਜੇ ਪੇਜ ਫੋਲੋ ਨਹੀਂ ਕੀਤਾ ਹੋਗਾ, ਫੇਰ ਨਹੀਂ ਪੈਣੀ ਪਰਚੀ।
ਤੇ ਇਹ ਸਕੀਮ ਭਾਜੀ ਕਿਹਦੇ ਨਾਲ ਹੈਗੀ ਆ?
16 ਸੀਰੀਜ਼ ਲੇਟੈਸਟ ਮਾਡਲ ਹੈ, ਸਭ ਤੋਂ ਜ਼ਿਆਦਾ ਵਿਕਣ ਵਾਲਾ ਆਈਫੋਨ ਦਾ ਮਾਡਲ ਹੈ। ਪਲੱਸ ਇਹ ਵਾਲਾ ਆਫਰ ਤੁਹਾਨੂੰ ਮਿਲੇਗਾ ਸੈਮਸੰਗ ਦੇ S25 ultra ਦੇ ਨਾਲ ਵੀ। ਵੱਡਾ ਆਫਰ ਤੁਹਾਡੇ ਚੈਨਲ ਤੇ, ਅੱਜ ਤੱਕ ਤੁਸੀਂ ਕਿਸੇ ਦੁਕਾਨਦਾਰ ਨੇ ਇਹ ਵੀਡੀਓ ਨਹੀਂ ਬਣਾਈ ਹੋਣੀ, ਇਹਦੀ ਗਰੰਟੀ ਲੈਣਾ। ਸਿਰਫ 5100 ਰੁਪਇਆ ਦਿਓ, ਸੈਮਸੰਗ ਦੇ S25 ultra ਦੇ ਨਾਲ ਤੁਹਾਨੂੰ ਦਵਾਂਗੇ 1.5 ਟਨ ਦਾ AC ਬਿਲਕੁਲ ਫ੍ਰੀ। ਜੇ ਕਿਸੇ ਦੁਕਾਨਦਾਰ ਨੇ ਆਹ ਵਾਲਾ ਆਫਰ ਲਾਇਆ ਹੋਊਗਾ ਭਾਜੀ, ਮੈਂ ਲਾਈਨ ਛੱਡ ਦੂੰਗਾ ਆਹ ਵਾਲੀ।
ਭਾਜੀ, ਮੇਰੇ ਰੌਂਗਟੇ ਖੜੇ ਹੋ ਰਹੇ ਆ ਸੁਣ ਕੇ।
ਭਾਜੀ, ਇੱਕ ਆਫਰ ਹੋਰ ਵੱਡਾ ਲਾਣ ਲੱਗਾ। ਆਈਫੋਨ ਸੈਕਿੰਡ ਹੈਂਡ ਤੁਸੀਂ ਕੋਈ ਵੀ ਲਓ, EMI ਤੇ ਲਓ, ਚਾਹੇ ਲਓ ਕੈਸ਼, ਹਰ ਫੋਨ ਦੇ ਨਾਲ ਇੱਕ ਐਂਡਰੋਇਡ ਫੋਨ ਬਿਲਕੁਲ ਫ੍ਰੀ ਦਊਂਗਾ ਤੁਹਾਨੂੰ।
ਸੇਠੀ ਸਾਹਿਬ ਲੱਗਦਾ ਪਾਗਲ ਹੋ ਗਏ। ਭਾਜੀ, ਮੈਨੂੰ ਕਹਿਣਾ ਨਹੀਂ ਚਾਹੀਦਾ, ਤੁਸੀਂ ਵੱਡੇ ਦੁਕਾਨਦਾਰ ਆ, ਕੋਈ ਵੀ ਆਈਫੋਨ ਲਵੇ ਸੈਕਿੰਡ ਹੈਂਡ।
ਭਾਜੀ, ਸੈਕਿੰਡ ਹੈਂਡ ਕੋਈ ਆਈਫੋਨ ਲਓ, Android phone ਬਿਲਕੁਲ ਫ੍ਰੀ ਦਊਂਗਾ।
Android phone?
ਇਹ ਵੀ ਚੈਲੰਜ ਆ, ਪੰਜਾਬ, ਜਲੰਧਰ ਨਹੀਂ, ਪੰਜਾਬ ਨਹੀਂ, ਪੂਰੇ ਇੰਡੀਆ ਦੇ ਵਿੱਚ ਅਗਰ ਕੋਈ ਦੁਕਾਨਦਾਰ ਮੋਬਾਈਲ ਦੇ ਨਾਲ ਮੋਬਾਈਲ ਫ੍ਰੀ ਦੇ ਦੇਗਾ ਤੇ ਕੰਮ ਛੱਡ ਦਾਂਗੇ। ਭਾਜੀ, ਹੁਣ ਮੈਂ ਨਹੀਂ, ਹੁਣ ਤੁਸੀਂ ਪਾਗਲ ਹੋਣਾ। ਇੱਕ ਆਫਰ ਹੋਰ ਲਾਣ ਲੱਗਾ, ਲਓ ਚੱਕੋ, 5100 ਰੁਪਇਆ ਦਿਓ, AC ਨਹੀਂ ਲੈਣਾ, LED ਦੇ ਦਾਂਗੇ, ਇੱਕ LG ਦਾ ਫ੍ਰਿਜ ਦੇ ਦਾਂਗੇ, ਪਲੱਸ ਨਾਲ ਇੱਕ ਕੂਲਰ ਦੇ ਦਾਂਗਾ 5100 ਰੁਪਏ ਦੇ ਫੋਨ ਦੇ ਨਾਲ।
ਮਤਲਬ ਮੈਂ ਤੈਨੂੰ 15,000 ਰੁਪਏ ਦੇਵਾਂ, ਤਿੰਨੇ ਲੈ ਲਾਂ?
ਭਾਜੀ, 5000 ਰੁਪਇਆ, 17 17 1700 ਰੁਪਏ, 12,000 ਰੁਪਏ ਦੇ ਉੱਤੇ ਸਾਡੀ ਦੁਕਾਨ ਤੇ ਆ ਕੇ ਕੋਈ ਵੀ ਫੋਨ ਲੈਂਦੇ ਹੋ, 8 ਤੋਂ 10,000 ਰੁਪਏ ਦੇ 15 ਗਿਫਟ ਬਿਲਕੁਲ ਫ੍ਰੀ ਦਊਂਗਾ ਨਾਲ ਉਹ ਵੀ।
ਸਰ, 15 ਗਿਫਟ?
ਭਾਜੀ, ਚੈਲੰਜ ਰੇਟ ਲਾਇਆ, ਜੇ ਤੁਹਾਡੇ ਚੈਨਲ ਤੇ ਸ਼ੋਅ ਹੋ ਰਿਹਾ ਤੇ ਤਾਂ ਹੀ ਲਾਇਆ। ਪੂਰੇ ਇੰਡੀਆ ਦੇ ਵਿੱਚ ਅਗਰ 8 ਤੋਂ 10,000 ਰੁਪਏ ਦੇ ਗਿਫਟ ਕੋਈ 12,000 ਰੁਪਏ ਦੇ ਫੋਨ ਨਾਲ ਦੇ ਦੂਗਾ, ਮੈਂ ਫੋਨ ਫ੍ਰੀ, ਕੰਮ ਛੱਡ ਦਾਂਗਾ ਮੋਬਾਈਲਾਂ ਦਾ।
ਭਾਜੀ, ਕਿੰਨੀ